ਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਕਿਤੇ ਨਾ ਕਿਤੇ ਉਹ ਏਕਤਾ ਵੇਖਣ ਨੂੰ ਮਿਲੀ, ਕਿਉਂਕਿ ਸਾਰੇ ਹੀ ਲੀਡਰ ਫਰੰਟ ਫੁੱਟ ਤੇ ਸੀ, ਸਾਰੇ ਹੀ ਲੀਡਰਾਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਟਰੈਕਟਰ ਮਾਰਚ ਕੱਢੇ ਨੇ। ਟਰੈਕਟਰ ਮਾਰਚ ਖਿਲਾਫ ਹੈ ਲੈਂਡ ਪੂਲਿੰਗ ਪਾਲਿਸੀ ਦੇ।
ਇਹ ਗੂੰਜ ਚੰਡੀਗੜ੍ਹ ਤੱਕ ਵੀ ਸੁਣਾਈ ਦੇਗੀ ਔਰ ਦੇਸ਼ ਦੀ ਰਾਜਧਾਨੀ ਦਿੱਲੀ ਤੱਕ ਵੀ ਸੁਣਾਈ ਦੇਗੀ, ਕਿਉਂਕਿ ਦੋਨੇ ਮਾਮਲਿਆਂ ਨੂੰ ਲੈ ਕੇ ਟਰੈਕਟਰ ਮਾਰਚ ਹੈ, ਪੰਜਾਬ ਦਾ ਮੁੱਦਾ ਵੀ ਹੈ ਔਰ ਦੇਸ਼ ਪੱਧਰ ਤੇ ਜਿਹੜੇ ਜੁੜੇ ਹੋਏ ਮਾਮਲੇ ਆ ਉਹਨਾਂ ਨਾਲ ਵੀ ਸੰਬੰਧ ਰੱਖਦਾ ਹੈ। ਇਹ ਖੇਤੀਬਾੜੀ ਕਿਸਾਨਾਂ ਨੂੰ ਖੁੱਸਦੀ ਨਜ਼ਰ ਆਏ ਤਾਂ ਫਿਰ ਉਹਨਾਂ ਲਈ ਇਹ ਤੋਂ ਵੱਡੀ ਲੜਾਈ ਕੋਈ ਹੋ ਨਹੀਂ ਸਕਦੀ।
ਜੀ,
ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਵੀ ਬਹੁਤ ਸਾਰੀ ਜ਼ਮੀਨ ਪੰਜਾਬ 'ਚ ਕਿਸਾਨਾਂ ਦੀ ਅਕਵਾਇਰ ਕੀਤੀ ਗਈ ਹੈ, ਲਈ ਗਈ ਹੈ। ਉੱਥੇ ਵੀ ਕੀਮਤਾਂ ਨੂੰ ਲੈ ਕੇ ਕਈ ਜਗ੍ਹਾ ਤੇ ਝਗੜੇ ਆ। ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ, ਉਹ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸਾਨ ਜਥੇਬੰਦੀਆਂ ਆਹਮਣੇ ਸਾਹਮਣੇ ਖੜੇ ਨਜ਼ਰ ਆ ਰਹੇ ਆ। ਕਹਿੰਦੇ ਦੇਖੋ ਤੁਹਾਡੇ ਮਹਿਕਮੇ ਦੇ ਇਹੋ ਜਿਹੇ ਮੰਤਰੀ ਵੀ ਹੋਏ ਆ ਜਿਹੜੇ ਜੰਗਲ ਹੀ ਖਾ ਗਏ, ਇਹੋ ਜਿਹੇ ਵੀ ਮੰਤਰੀ ਹੋਏ ਆ। ਕਹਿੰਦੇ ਕਿੱਥੋਂ ਜੰਗਲ ਪੈਦਾ ਹੋਣੇ ਆ ਜੇ ਜੰਗਲ ਹੀ ਖਾ ਜਾਏਗਾ ਕੋਈ ਮੰਤਰੀ। ਕਹਿੰਦੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਤਬਾਹ ਕਰ ਦਿੱਤਾ ਉਹ ਵੀ ਅੱਜ ਕਹਿੰਦੇ ਨਾਭਾ 'ਚ ਹੀ ਬੈਠੇ ਆ। ਸੋ ਉਹਨਾਂ ਨੇ ਸਿੱਧੇ ਤੌਰ ਤੇ ਨਾਂ ਨਹੀਂ ਲਿਆ, ਉਹਨਾਂ ਦਾ ਇਸ਼ਾਰਾ ਕਿਹਾ ਜਾ ਸਕਦਾ ਹੈ ਕਿ ਉਹ ਬਿਕਰਮ ਮਜੀਠੀਆ ਵੱਲ ਹੋਏਗਾ। ਕਿੰਨੇ ਲੰਬੇ ਸਾਲਾਂ ਬਾਅਦ ਕਹਿੰਦੇ ਤੁਹਾਨੂੰ ਜਿਹੜਾ ਕਿਤੇ ਭਰਤੀ ਕੀਤਾ ਗਿਆ, ਪਹਿਲਾਂ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ?
ਕਿ ਰਾਜਸਥਾਨ ਦੇ ਵਿੱਚ ਇੱਕ ਲੜਕੀ ਹੈ ਜਿਹੜੀ ਕਿ ਸਾਬਤ ਸੂਰਤ ਸਿੱਖ ਹੈ, ਉਸ ਨੂੰ ਐਗਜ਼ਾਮ ਦੇ ਵਿੱਚ ਵੜਨ ਸੰਬੰਧਿਤ ਬਹੁਤ ਪ੍ਰੋਬਲਮ ਆਈਆਂ, ਕਿਉਂਕਿ ਉਹਨੂੰ ਕਹਿ ਦਿੱਤਾ ਗਿਆ ਕਿ ਕਕਾਰ ਦੇ ਕਰਕੇ ਤੁਸੀਂ ਨਹੀਂ ਜਾ ਸਕਦੇ ਅੰਦਰ।
ਸਰਕਾਰਾਂ ਕਿਸ ਕਦਰ ਕੰਮ ਕਰਦੀਆਂ। ਦੇਖੋ ਕਿ ਇਹ ਤਾਂ ਹੈ ਨਹੀਂ ਕੋਈ ਅਸੀਂ ਕਿਸੇ ਅਫਰੀਕਾ ਦੇ ਮੁਲਕ ਦੀ ਗੱਲ ਕਰਦੇ ਹਾਂ ਜਾਂ ਕਿਸੇ ਅਰਬ ਕੰਟਰੀ ਦੀ ਗੱਲ ਕਰਦੇ ਹਾਂ, ਸਰਕਾਰ ਨੂੰ ਇਹ ਪਤਾ ਨਾ ਹੋਵੇ ਕਿ ਸਿੱਖਾਂ ਦੀ ਕੀ ਮਰਿਆਦਾ ਹੈ, ਕੀ ਪਰੰਪਰਾ ਹੈ, ਕੀ ਕਕਾਰ ਹੈ।
ਹੂੰ
ਰਾਜਸਥਾਨ ਨੂੰ 7% ਔਰ ਹਰਿਆਣਾ ਜਿੱਥੇ ਦਰਿਆਵਾਂ ਦਾ ਕੋਈ ਲੈਣਾ ਦੇਣਾ ਨਹੀਂ, ਜਿਹੜੇ ਪੰਜਾਬ 'ਚ ਦੀ ਲੰਘ ਦੇਣਾ, ਉਹਨਾਂ ਨੂੰ 63% ਤੇ ਪੰਜਾਬ ਨੂੰ 25%।
ਹੂੰ
ਹੁਣ ਤੱਕ ਹਰਿਆਣਾ ਨੇ ਪੈਸਾ ਦੇਣਾ ਹੀ ਬੰਦ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਸੂਬੇ ਭਰ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਸੜਕਾਂ ਤੇ ਉਤਰੇ। ਅੱਜ ਇੱਕ ਵਾਰ ਲੰਬੇ ਸਮੇਂ ਬਾਅਦ ਫਿਰ ਤੋਂ ਟਰੈਕਟਰ ਮਾਰਚ ਨੇ ਉਹ ਵੇਖਣ ਨੂੰ ਮਿਲੇ। ਲਗਭਗ ਸਾਰੇ ਹੀ ਸ਼ਹਿਰਾਂ ਦੇ ਵਿੱਚ ਵੱਡੀਆਂ ਲੰਬੀਆਂ ਲਾਈਨਾਂ ਨੇ ਜਿਹੜੀਆਂ ਉਹ ਟਰੈਕਟਰ ਦੀਆਂ ਲੱਗੀਆਂ ਹੋਈਆਂ ਸੀ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੈ ਜਿਹੜੀ ਉਹ ਹੋ ਰਹੀ ਸੀ। ਗੱਲਬਾਤ ਕਰਾਂਗੇ, ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਅੱਜ ਜੰਗਲਾਤ ਵਿਭਾਗ ਦੇ ਵਿੱਚ ਕਰਮਚਾਰੀਆਂ ਨੂੰ ਪੱਕੇ ਕੀਤਾ ਗਿਆ ਤੇ ਕੈਬਨਿਟ ਦੀ ਅਹਿਮ ਬੈਠਕ ਵੀ ਹੋਈ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਤੁਹਾਡਾ ਵੀ ਧੰਨਵਾਦ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦੇ ਆ, ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਟਰੈਕਟਰ ਮਾਰਚ ਦੀ ਕਰਾਂਗੇ। ਜਿਸ ਤਰ੍ਹਾਂ ਪਿਛਲੇ ਹਫਤੇ ਤੁਸੀਂ ਇਸ ਚੀਜ਼ ਬਾਰੇ ਜਾਣਕਾਰੀ ਦਿੱਤੀ ਸੀ ਕਿ ਇੱਕ ਵੱਡੇ ਕਿਸਾਨ ਅੰਦੋਲਨ ਦੀ ਤਿਆਰੀ ਮੁੜ ਤੋਂ ਹੋ ਰਹੀ ਹੈ, ਜਿਸ ਦੇ ਲਈ ਧਿਰਾਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਅੱਜ ਇਸ ਟਰੈਕਟਰ ਮੋਰਚੇ ਦੇ ਵਿੱਚ, ਟਰੈਕਟਰ ਮਾਰਚ ਦੇ ਵਿੱਚ ਕਿਤੇ ਨਾ ਕਿਤੇ ਉਹ ਏਕਤਾ ਵੇਖਣ ਨੂੰ ਮਿਲੀ, ਕਿਉਂਕਿ ਸਾਰੇ ਹੀ ਲੀਡਰ ਫਰੰਟ ਫੁੱਟ ਤੇ ਸੀ, ਸਾਰੇ ਹੀ ਲੀਡਰਾਂ ਨੇ ਆਪਣੇ ਆਪਣੇ ਏਰੀਏ ਦੇ ਵਿੱਚ ਟਰੈਕਟਰ ਮਾਰਚ ਕੱਢੇ ਨੇ। ਟਰੈਕਟਰ ਮਾਰਚ ਖਿਲਾਫ ਹੈ ਲੈਂਡ ਪੂਲਿੰਗ ਪਾਲਿਸੀ ਦੇ। ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਿਲਕੁਲ ਪ੍ਰਭ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਬਣਦਾ ਵੀ ਹੈ, ਸਭ ਤੋਂ ਅਹਿਮ ਸਵਾਲ ਹੈ। ਟਰੈਕਟਰ ਮਾਰਚ ਬੜੇ ਦਿਨਾਂ ਬਾਅਦ ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਟਰੈਕਟਰ ਕਤਾਰਾਂ ਬੰਨ੍ਹ ਕੇ ਨਿਕਲਿਆ ਤੇ ਉਹਨਾਂ ਦੀ ਗੂੰਜ ਸੁਣਾਈ ਦਿੱਤੀ ਹੈ। ਇਹ ਗੂੰਜ ਚੰਡੀਗੜ੍ਹ ਤੱਕ ਵੀ ਸੁਣਾਈ ਦੇਗੀ ਔਰ ਦੇਸ਼ ਦੀ ਰਾਜਧਾਨੀ ਦਿੱਲੀ ਤੱਕ ਵੀ ਸੁਣਾਈ ਦੇਗੀ, ਕਿਉਂਕਿ ਦੋਨੇ ਮਾਮਲਿਆਂ ਨੂੰ ਲੈ ਕੇ ਟਰੈਕਟਰ ਮਾਰਚ ਹੈ, ਪੰਜਾਬ ਦਾ ਮੁੱਦਾ ਵੀ ਹੈ ਔਰ ਦੇਸ਼ ਪੱਧਰ ਤੇ ਜਿਹੜੇ ਜੁੜੇ ਹੋਏ ਮਾਮਲੇ ਆ ਉਹਨਾਂ ਨਾਲ ਵੀ ਸੰਬੰਧ ਰੱਖਦਾ ਹੈ। ਪੰਜਾਬ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਦੇਖੋ ਲੈਂਡ ਪੂਲਿੰਗ ਪਾਲਿਸੀ ਪਿਛਲੇ ਕਾਫੀ ਲੰਬੇ ਦਿਨਾਂ ਤੋਂ ਵਿਵਾਦ ਚਰਚਾ 'ਚ ਬਣੀ ਹੋਈ ਹੈ। ਉਸ ਮੁੱਦੇ ਤੇ ਸੰਯੁਕਤ ਕਿਸਾਨ ਮੋਰਚਾ ਜਿਹਦੀ ਅਗਵਾਈ ਜਿਹੜੇ ਹੈਗਾ ਰਾਜੇਵਾਲ ਕਰ ਰਹੇ ਹੈ, ਡਾਕਟਰ ਦਰਸ਼ਨਪਾਲ ਕਰ ਰਹੇ ਜਾਂ ਹੋਰ ਆਗੂ ਕਰ ਰਹੇ, ਤੇ ਦੂਜੇ ਪਾਸੇ ਡੱਲੇਵਾਲ ਸਾਹਿਬ, ਸਰਵਣ ਸਿੰਘ ਪੰਧੇਰ, ਉਹਨਾਂ ਦੀਆਂ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ, ਸਾਰਿਆਂ ਵੱਲੋਂ ਇੱਕ ਤੈਅ ਕੀਤਾ ਗਿਆ ਕਿ ਆਪਸੀ ਵਖਰੇਵੇਂ ਜੋ ਮਰਜ਼ੀ ਹੋਣ, ਲੈਂਡ ਪੂਲਿੰਗ ਨੀਤੀ ਤੇ ਡਟ ਕੇ ਸਾਂਝੇ ਤੌਰ ਤੇ ਲੜਾਈ ਲੜੀ ਜਾਏਗੀ। ਅੱਜ ਪਹਿਲਾ ਬਿਗਲ ਵੱਜਿਆ ਟਰੈਕਟਰ ਮਾਰਚ ਦਾ, ਪੰਜਾਬ ਦੀ ਧਰਤੀ ਤੇ ਗੂੰਜਿਆ ਟਰੈਕਟਰ, ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸ਼ਹਿਰਾਂ 'ਚ ਅਗਵਾਈ ਕੀਤੀ ਹੈ। ਕਿਤੇ ਹਰਿੰਦਰ ਸਿੰਘ ਲੱਖੋਵਾਲ ਕਰ ਰਿਹਾ, ਕਿਤੇ ਰਾਜੇਵਾਲ ਕਰ ਰਿਹਾ, ਕਿਤੇ ਦੂਜੇ ਆਗੂ ਕਰ ਰਿਹਾ।
ਹੂੰ
ਮੁੱਦਾ ਇੱਕੋ ਹੀ ਹੈ ਕਿ ਲੈਂਡ ਪੂਲਿੰਗ ਜਿਹੜੀ ਨੀਤੀ ਹੈਗੀ ਹੈ ਉਹ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੈ। ਆਪਾਂ ਸਾਰੇ ਜਾਣਦੇ ਹਾਂ ਪੰਜਾਬ 'ਚ ਕਿਸਾਨੀ ਦੀ ਨਿਰਭਰਤਾ ਖੇਤੀਬਾੜੀ ਤੇ ਹੈ।
ਜੀ।
ਨਾ ਤਾਂ ਇਹ ਸੂਬਾ ਇੰਡਸਟਰੀ ਦੇ ਤੌਰ ਤੇ ਡਿਵੈਲਪ ਕਰ ਸਕਿਆ, ਨਾ ਹੀ ਕੋਈ ਹੋਰ ਵੱਡੇ ਕਾਰੋਬਾਰ ਆਏ। ਪੰਜਾਬ ਕੋਲ ਕੋਈ ਵੱਡਾ ਕਾਰੋਬਾਰ ਆ, ਉਹ ਹੀ ਖੇਤੀਬਾੜੀ, ਤੇ ਖੇਤੀਬਾੜੀ ਵੀ ਕਿਸਾਨਾਂ ਨੂੰ ਖੁੱਸਦੀ ਨਜ਼ਰ ਆਏ ਤਾਂ ਫਿਰ ਉਹਨਾਂ ਲਈ ਇਸ ਤੋਂ ਵੱਡੀ ਲੜਾਈ ਕੋਈ ਹੋ ਨਹੀਂ ਸਕਦੀ। ਇਸੇ ਕਰਕੇ ਵਖਰੇਵਿਆਂ ਦੇ ਬਾਵਜੂਦ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਸੰਯੁਕਤ ਮੋਰਚੇ ਇਸ ਮਾਮਲੇ ਤੇ ਇੱਕ ਮਤ ਹੈ, ਸਹਿਮਤ ਹੈ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ 'ਚ ਲਾਗੂ ਨਹੀਂ ਹੋਣ ਦੇਣੀ।
ਜੀ।
ਇਸ ਨੂੰ ਲੈ ਕੇ ਟਰੈਕਟਰ ਮਾਰਚ ਹੈ। ਅਗਲੇ ਦਿਨਾਂ 'ਚ ਫੇਰ ਮੁੜ ਕੇ ਜਿਹੜਾ ਮੁੱਲਾਂਪੁਰ ਤੱਕ 'ਚ ਇੱਕ ਵੱਡੀ ਕਿਸਾਨ ਪੰਚਾਇਤ ਰੈਲੀ ਕੀਤੀ ਜਾਏਗੀ, ਵੱਡਾ ਜਿਹੜੀ ਲਲਕਾਰ ਭਰੀ ਜਾਏਗੀ ਸਰਕਾਰ ਦੇ ਖਿਲਾਫ ਕਿ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋਣ ਦਿਆਂਗੇ ਕਿਸੇ ਵੀ ਕੀਮਤ ਦੇ ਉੱਤੇ। ਇਹ ਵੀ ਕਿਹਾ ਜਾ ਰਿਹਾ ਕਿਸਾਨਾਂ ਵੱਲੋਂ ਕਿ ਇਹ ਕੇਵਲ ਪੰਜਾਬ ਦੀ ਗੱਲ ਨਹੀਂ, ਕੇਂਦਰ ਵੀ ਇਸ ਮੁੱਦੇ ਨੂੰ ਦੇਖ ਰਿਹਾ। ਕੇਂਦਰ ਨੂੰ ਇਹ ਲੱਗਦਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜੇ ਕਿਸਾਨਾਂ ਨੂੰ ਦਬਾ ਲਿਆ ਗਿਆ ਤਾਂ ਫਿਰ ਕੇਂਦਰ ਵੀ ਇਹਨਾਂ ਲਈ ਦਬਾਅ ਨਹੀਂ, ਕੇਂਦਰ ਵੀ ਆਪਣੀ ਮਰਜ਼ੀ ਦੀਆਂ ਨੀਤੀਆਂ ਲਾਗੂ ਕਰੇਗਾ। ਕਿੱਧਰ ਜਾਏਗੀ ਐਮਐਸਪੀ ਦੀ ਗੱਲ ਤੇ ਕਿੱਧਰ ਦੂਜੇ ਮਾਮਲੇ। ਜੇ ਕੇਵਲ ਜ਼ਮੀਨ ਦੀ ਵੀ ਗੱਲ ਕਰੀਏ, ਆਪਾਂ ਅੱਗੇ ਵੀ ਕਈ ਵਾਰ ਜ਼ਿਕਰ ਕਰਦੇ ਹਾਂ, ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਵੀ ਬਹੁਤ ਸਾਰੀ ਜ਼ਮੀਨ ਪੰਜਾਬ 'ਚ ਕਿਸਾਨਾਂ ਦੀ ਅਕਵਾਇਰ ਕੀਤੀ ਗਈ ਹੈ, ਲਈ ਗਈ ਹੈ।
ਜੀ।
ਉੱਥੇ ਵੀ ਕੀਮਤਾਂ ਨੂੰ ਲੈ ਕੇ ਕਈ ਜਗ੍ਹਾ ਤੇ ਝਗੜੇ ਹੈ। ਸੋ ਬੜਾ ਆਪਸੀ ਸੰਬੰਧਾਂ ਵਾਲਾ ਮਾਮਲਾ ਸਿੱਧੇ ਤੌਰ ਤੇ ਨਜ਼ਰ ਆਉਂਦਾ ਪੰਜਾਬ ਦੇ ਖਿਲਾਫ, ਪਰ ਕੇਂਦਰ ਨਾਲ ਵੀ ਹੈ। ਔਰ ਇੱਕ ਸਾਫ਼ ਜਿਹੀ ਲੜਾਈ ਹੈ, ਜਿੱਦਾਂ ਆਜ਼ਾਦੀ ਤੋਂ ਪਹਿਲਾਂ ਪਗੜੀ ਸੰਭਾਲ ਅੰਦੋਲਨ ਚੱਲਿਆ ਸੀ, ਇਸੇ ਤਰੀਕੇ ਨਾਲ ਪੰਜਾਬ ਦੇ ਕਿਸਾਨ ਜਿਹੜਾ ਹੈਗਾ ਆਪਣੀ ਜ਼ਮੀਨ ਬਚਾਓ ਅੰਦੋਲਨ ਲਈ ਲੜਾਈ ਲੜ ਰਿਹਾ ਔਰ ਇਹਦੇ ਲਈ ਕਿਸੇ ਵੀ ਹੱਦ ਤੱਕ ਉਹ ਲੜਨ ਲਈ ਤਿਆਰ ਹੈ। ਮੈਨੂੰ ਲੱਗਦਾ ਕਿ ਸਰਕਾਰ ਲਈ ਵੱਡੀ ਚੁਣੌਤੀ ਹੈ। ਹਾਲਾਂਕਿ ਸਰਕਾਰ ਇਹ ਕਹਿ ਰਹੀ ਹੈ, ਲਗਾਤਾਰ ਇਹ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਅਸੀਂ ਸਹੂਲਤਾਂ ਦਿਆਂਗੇ, ਕਿਸੇ ਦੀ ਜ਼ਮੀਨ ਜਿਹੜੀ ਹੈ ਜ਼ਬਰੀ ਨਹੀਂ ਲਈ ਜਾਏਗੀ, ਜਿਹੜੀ ਜ਼ਮੀਨ ਅਕਵਾਇਰ ਵੀ ਕੀਤੀ ਜਾਏਗੀ ਉਹਦੇ ਕਿਸਾਨਾਂ ਦਾ ਬਣਦਾ ਹਿੱਸਾ ਦਿੱਤਾ ਜਾਏਗਾ, ਕਿਸਾਨ ਆਪਣੀ ਮਰਜ਼ੀ ਨਾਲ ਵੀ ਕਾਰੋਬਾਰ ਕਰ ਸਕਦੇ ਆ, ਆਪ ਵੀ ਡਿਵੈਲਪ ਕਰ ਸਕਦੇ ਆ ਜਾਂ ਡਿਵੈਲਪ ਕਰਿਆ ਹੋਇਆ ਹਿੱਸਾ ਸਰਕਾਰ ਤੋਂ ਲੈ ਸਕਦੇ ਆ।
ਜੀ।
ਇਹ ਸਾਰੇ ਕਾਸੇ ਦੇ ਬਾਵਜੂਦ ਯਾਨੀ ਕਿਸਾਨਾਂ ਦੇ ਸੰਘ ਤੋਂ ਇਹ ਗੱਲ ਲੱਥਦੀ ਨਜ਼ਰ ਨਹੀਂ ਆਉਂਦੀ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹਿੱਤ ਵਿੱਚ ਹੈ। ਕਈ ਵਾਰੀ ਨਵੀਆਂ ਗੱਲਾਂ ਦੇਖੋ, ਐਮਐਸਪੀ ਦਾ ਮੁੱਦਾ ਹੈ, ਹੋਰ ਫਸਲਾਂ ਦੀਆਂ ਕੀਮਤਾਂ ਦਾ ਮਾਮਲਾ ਹੈ, ਇੱਦਾਂ ਹੀ ਜਿਹੜਾ ਹੈਗਾ ਫਸਲੀ ਬੀਮਾ ਦੀਆਂ ਗੱਲਾਂ, ਕਈ ਮਾਮਲੇ ਜਿਹੜੇ ਅਜੇ ਭਵਿੱਖ 'ਚ ਲਾਗੂ ਹੋਣੇ ਆ।
ਜੀ।
ਉਹ ਲੜਾਈ ਵੱਖਰੀ ਕਿਸਮ ਦੀ ਹੈ। ਉਹ ਲੜਾਈ ਹੁੰਦਾ ਕਿ ਚਲੋ ਲਾਗੂ ਹੋਏਗੀ ਨਹੀਂ ਹੋਏਗੀ, ਇੱਕ ਸਿਸਟਮ ਪਹਿਲਾਂ ਹੀ ਚੱਲ ਰਿਹਾ। ਲੈਂਡ ਪੂਲਿੰਗ ਪਾਲਿਸੀ ਦਾ ਲੱਗਦਾ ਨਾ ਕਿ ਤਕਰੀਬਨ ਫੌਰੀ ਤੌਰ ਤੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਲੈ ਲਈ ਜਾਏਗੀ ਤੇ ਕਿਸਾਨ ਨਿਹੱਥੇ ਹੋ ਜਾਣਗੇ।
ਜੀ।
ਇਸ ਕਰਕੇ ਵੱਡੀ ਲੜਾਈ ਛਿੜੀ ਵੀ ਹੈ। ਆਉਣ ਵਾਲੇ ਦਿਨਾਂ 'ਚ ਵੀ ਇਹ ਲੜਾਈ ਹੋਰ ਵੀ ਮਘੇਗੀ। ਦੇਖਣਾ ਹੋਏਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮੁੱਦੇ ਤੇ ਕੀ ਸਟੈਂਡ ਲੈਂਦੇ ਆ ਜਾਂ ਕਿਸਾਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਲਗਾਤਾਰ ਪ੍ਰੈਸ ਕਾਨਫਰੰਸਾਂ ਰਾਹੀਂ, ਮੀਡੀਆ ਰਾਹੀਂ ਵੱਡੇ ਵੱਡੇ ਇਸ਼ਤਿਹਾਰ ਦੇ ਕੇ, ਇੱਦਾਂ ਹੀ ਅੱਜ ਮੈਂ ਸੁਣ ਰਿਹਾ ਸੀ, ਦੇਖੋ ਕਿਸਾਨਾਂ ਦਾ ਆਪਣਾ ਇੱਕ ਅਧਿਕਾਰ ਹੈ, ਇੱਕ ਹੱਕ ਹੈ। ਕਿਸਾਨ ਹੀ ਕਹਿ ਰਿਹਾ ਹੈ ਕਿ ਦੇਖੋ ਜੀ, ਇੱਕ ਦੋ ਮੀਡੀਆ ਨੂੰ, ਚੈਨਲਾਂ ਨੂੰ ਛੱਡ ਕੇ ਸਾਡੀ ਤਾਂ ਟਰੈਕਟਰ ਮਾਰਚ ਦੀ ਕਿਤੇ ਤਸਵੀਰ ਨਹੀਂ ਦਿਖਾ ਰਿਹਾ ਮੀਡੀਆ। ਜਾਣੀ ਮੀਡੀਆ ਨੂੰ ਕਿਸ ਕਦਰ ਜਿਹੜਾ ਹੈਗਾ ਸਰਕਾਰ ਵੱਲੋਂ ਜਾਣਕਾਰੀ ਦਿੱਤੀ ਜਾਏਗੀ, ਕਿਸਾਨਾਂ ਨੂੰ ਕਿਵੇਂ ਸਮਝਾਇਆ ਜਾਏਗਾ, ਸਮਝਾਇਆ ਜਾ ਸਕਦਾ ਜਾਂ ਨਹੀਂ ਸਮਝਾਇਆ ਜਾ ਸਕਦਾ। ਫਿਲਹਾਲ ਜਿਹੜਾ ਹੈਗਾ ਇਸ ਮੁੱਦੇ ਤੇ ਘੱਟੋ ਘੱਟ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ, ਉਹ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸਾਨ ਜਥੇਬੰਦੀਆਂ ਆਹਮਣੇ ਸਾਹਮਣੇ ਖੜੇ ਨਜ਼ਰ ਆ ਰਹੇ ਆ। ਜੀ।
ਜੀ ਸਿੱਧੂ ਸਾਹਿਬ, ਅੱਜ ਮੁੱਖ ਮੰਤਰੀ ਮਾਨ ਨੇ ਜਿਹੜੇ ਉਹਨਾਂ ਨੇ ਜੰਗਲਾਤ ਵਿਭਾਗ ਦੇ ਕੁਝ ਕਾਮਿਆਂ ਨੂੰ ਨਿਯੁਕਤੀ ਪੱਤਰ ਵੰਡੇ ਨੇ, ਉਹਨਾਂ ਨੂੰ ਪੱਕਾ ਕੀਤਾ ਗਿਆ। ਪਰ ਇਸ ਦੌਰਾਨ ਜਦੋਂ ਸਟੇਜ ਦੇ ਉੱਪਰੋਂ ਭਾਸ਼ਣ ਦੇ ਰਹੇ ਸੀ ਤਾਂ ਉਹਨਾਂ ਦੀ ਭਾਸ਼ਣ ਦੇ ਵਿੱਚ ਵਿਰੋਧੀਆਂ ਦੇ ਉੱਪਰ ਖੂਬ ਨਿਸ਼ਾਨੇ ਕੱਸੇ ਉਹਨਾਂ ਨੇ, ਬੜੇ ਸਵਾਲ ਵੀ ਕੀਤੇ ਨੇ ਤੇ ਬੜੇ ਜਵਾਬ ਵੀ ਮੰਗੇ ਨੇ ਉਹਨਾਂ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਰੋਜ਼ਗਾਰ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ?
ਬਿਲਕੁਲ ਠੀਕ। ਮੁੱਖ ਮੰਤਰੀ ਭਗਵੰਤ ਮਾਨ ਦੀ ਦੇਖੋ ਆਪਣੀ ਗੱਲ ਕਰਨ ਦੀ ਇੱਕ ਆਪਣੀ ਸ਼ੈਲੀ ਹੈ, ਇੱਕ ਅੰਦਾਜ਼ ਹੈ। ਅੱਜ ਮੈਂ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਥੋੜ੍ਹਾ ਖੁੱਲ੍ਹਾ ਸਮਾਂ ਸੀ। ਉਹਨਾਂ ਨੇ ਦਿਲ ਦੀਆਂ ਗਹਿਰਾਈਆਂ ਤੋਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਜੰਗਲਾਤ ਮਹਿਕਮੇ ਦੇ ਮੁਲਾਜ਼ਮ ਹੋਣਗੇ, ਕੋਈ ਅਧਿਕਾਰੀ ਹੋਣਗੇ, ਉਹ ਨਿਯੁਕਤੀ ਪੱਤਰ ਵੰਡੇ ਗਏ। ਉਹ ਤਾਂ ਬੈਠੇ ਹੀ ਸੀ ਅੱਗੇ, ਪਰ ਕਿਉਂਕਿ ਮੀਡੀਆ ਨੂੰ ਮੁਖਾਤਬ ਹੋ ਰਹੇ ਸੀ, ਇਸ ਕਰਕੇ ਸਮੁੱਚੇ ਪੰਜਾਬੀਆਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਉਹਨਾਂ ਦੀ ਗੱਲ ਸੁਣੀ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਨਾਭਾ ਨੂੰ ਬੜਾ ਚੇਤੇ ਕੀਤਾ। ਦੋ ਕਾਰਨ ਹੈ ਚੇਤੇ ਕਰਨ ਦੇ, ਹਾਲਾਂਕਿ ਉਹਨੇ ਨਾਂ ਨਹੀਂ ਲਿਆ। ਇੱਕ ਤਾਂ ਉਹਨਾਂ ਨੇ ਜੰਗਲਾਤ ਮਹਿਕਮੇ ਦੇ ਇੱਕ ਮੁਲਾਜ਼ਮਾਂ ਨੂੰ ਸੰਬੋਧਨ ਕਰ ਰਹੇ ਸੀ, ਕਹਿੰਦੇ ਦੇਖੋ ਤੁਹਾਡੇ ਮਹਿਕਮੇ ਦੇ ਇਹੋ ਜਿਹੇ ਮੰਤਰੀ ਵੀ ਹੋਏ ਹੈ ਜਿਹੜੇ ਜੰਗਲ ਹੀ ਖਾ ਗਏ। ਕਹਿੰਦੇ ਜੇ ਮੈਂ ਕਹਾਂ ਸਭ ਤੋਂ ਪਹਿਲਾਂ ਕੋਈ ਸਾਬਕਾ ਮੰਤਰੀ ਜੇਲ੍ਹ 'ਚ ਗਿਆ ਹੋਵੇਗਾ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ, ਕਹਿੰਦੇ ਤੁਹਾਡੇ ਮਹਿਕਮੇ ਦਾ ਗਿਆ, ਜੰਗਲਾਤ ਮਹਿਕਮੇ ਦਾ। ਇਹੋ ਜਿਹੇ ਵੀ ਮੰਤਰੀ ਹੋਏ ਆ। ਕਹਿੰਦੇ ਕਿੱਥੋਂ ਜੰਗਲ ਪੈਦਾ ਹੋਣੇ ਆ ਜੇ ਜੰਗਲ ਹੀ ਖਾ ਜਾਏਗਾ ਕੋਈ ਮੰਤਰੀ। ਦੂਜੀ ਗੱਲ ਨਾਭਾ ਦੀ ਉਹਨਾਂ ਨੇ ਕੀਤੀ, ਕਹਿੰਦੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਤਬਾਹ ਕਰ ਦਿੱਤਾ ਉਹ ਵੀ ਅੱਜ ਕਹਿੰਦੇ ਨਾਭਾ 'ਚ ਹੀ ਬੈਠੇ ਆ। ਸੋ ਉਹਨਾਂ ਨੇ ਸਿੱਧੇ ਤੌਰ ਤੇ ਨਾਂ ਨਹੀਂ ਲਿਆ, ਉਹਨਾਂ ਦਾ ਇਸ਼ਾਰਾ ਕਿਹਾ ਜਾ ਸਕਦਾ ਹੈ ਕਿ ਉਹ ਬਿਕਰਮ ਮਜੀਠੀਆ ਵੱਲ ਹੋਏਗਾ ਤੇ congress ਦੇ ਜਿਹੜੇ ਸਾਬਕਾ ਕੈਬਨਿਟ ਮੰਤਰੀ, ਜੰਗਲਾਤ ਮੰਤਰੀ ਰਹੇ ਆ, ਉਹਨਾਂ ਵੱਲ ਹੋਏਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਟਿਕਾ ਕੇ ਵਿਰੋਧੀ ਧਿਰ ਦੇ ਉੱਤੇ ਨਿਸ਼ਾਨੇ ਲਏ ਆ, congress ਦੇ ਉੱਤੇ, akalidal ਦੇ ਉੱਤੇ, ਭਾਰਤੀ ਜਨਤਾ ਪਾਰਟੀ ਦੇ ਉੱਤੇ। ਉਹ ਕਹਿੰਦੇ ਲੰਬਾ ਸਮਾਂ ਅਜਿਹੀਆਂ ਪਾਰਟੀਆਂ ਜੇ ਆਗੂਆਂ ਨੇ ਰਾਜ ਕੀਤਾ, ਜਿਨ੍ਹਾਂ ਨੂੰ ਪੰਜਾਬੀਆਂ ਦੀ ਕਹਿੰਦੇ ਸਮਝ ਹੀ ਕੋਈ ਨਹੀਂ ਸੀ, ਪੰਜਾਬ ਦੀਆਂ ਮੁਸ਼ਕਲਾਂ ਦੀ ਸਮਝ ਨਹੀਂ ਸੀ, ਪੰਜਾਬ ਦੇ ਲੋਕਾਂ ਦੀ ਸਮਝ ਨਹੀਂ ਸੀ। ਕਹਿੰਦੇ ਦੇਖੋ, ਤੁਹਾਡਾ ਜੰਗਲਾਤ ਮਹਿਕਮੇ ਦੀ ਗੱਲ ਕਰ ਲਓ, ਕਿੰਨੇ ਲੰਬੇ ਸਾਲਾਂ ਬਾਅਦ ਕਹਿੰਦੇ ਤੁਹਾਨੂੰ ਜਿਹੜਾ ਕਿਤੇ ਭਰਤੀ ਕੀਤਾ ਗਿਆ, ਪਹਿਲਾਂ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ? ਇਸੇ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦਾ ਜ਼ਿਕਰ ਕਰਦਿਆਂ ਕਿਹਾ ਕਿ ਪੰਜਾਬ ਨੂੰ ਕੁਦਰਤ ਨੇ ਬਹੁਤ ਕੁਝ ਦਿੱਤਾ ਹੈ।
ਜੀ।
ਕਹਿੰਦੇ ਪੰਜਾਬ ਵਰਗਾ ਨੀਲਾ ਪਾਣੀ, ਉਹਨਾਂ ਨੇ ਭਾਖੜਾ ਡੈਮ ਦਾ ਜ਼ਿਕਰ ਕਰਦਿਆਂ ਕਿਹਾ ਕਿ ਮੁਲਕ 'ਚ ਕਿਧਰੇ ਵੀ ਅਜਿਹਾ ਨੀਲਾ ਪਾਣੀ ਨਹੀਂ ਜਿਹੋ ਜਿਹਾ ਭਾਖੜਾ ਝੀਲ ਦਾ, ਭਾਖੜਾ ਲੇਕ ਦਾ। ਇੱਦਾਂ ਹੀ ਉਹਨਾਂ ਨੇ ਪਹਾੜਾਂ ਦੀ ਗੱਲ ਕੀਤੀ, ਪੰਜਾਬ ਦੇ ਜੰਗਲਾਂ ਦੀ ਗੱਲ ਕੀਤੀ, ਪਰ ਕਹਿੰਦੇ ਨਾਲ ਹੀ ਇਹ ਤਾਂ ਚੰਗੀ ਗੱਲ ਕੀਤੀ, ਕਹਿੰਦੇ ਕੁਦਰਤ ਨੇ ਇੱਕ ਬੜੀ ਮਾੜੀ ਗੱਲ ਕੀਤੀ। ਮਾੜੀ ਗੱਲ ਕਿਹੜੀ ਕੀਤੀ? ਕਹਿੰਦੇ ਕੁਦਰਤ ਨੇ ਇੱਥੇ ਇਹੋ ਜਿਹੇ ਆਗੂ ਪੈਦਾ ਕਰਤੇ ਜਿਹੜੇ ਪਹਾੜਾਂ ਨੂੰ ਲੁੱਟਣ ਵਾਲੇ, ਪਹਾੜਾਂ ਨੂੰ ਖਾਣ ਵਾਲੇ, ਜਿਹੜਾ ਹੈਗਾ ਪੰਜਾਬੀਆਂ ਨੂੰ ਲੁੱਟਣ ਤੇ ਕੁੱਟਣ ਵਾਲੇ, ਇਹ ਜਿਹੜੇ ਪੈਦਾ ਕਰਦੇ ਨੇ, ਉਹਦੇ ਕਰਕੇ ਕਹਿੰਦੇ ਪੰਜਾਬ ਦਾ ਨੁਕਸਾਨ ਹੋਇਆ। ਇਸ ਕਰਕੇ ਕਹਿੰਦੇ ਚਲੋ ਹੁਣ ਸਾਨੂੰ ਮੌਕਾ ਮਿਲਿਆ। ਉਹਨਾਂ ਬੜੇ ਆਪਣੇ ਅੰਦਾਜ਼ ਨਾਲ ਪੰਜਾਬੀਆਂ ਨਾਲ ਸਾਂਝੇ ਤੌਰ ਤੇ ਆਪਣਾ ਸਾਰੇ ਵਿਚਾਰ ਜਿਹੜੇ ਹੈਗੇ ਆ ਉਹ ਸਾਂਝੇ ਕੀਤੇ ਕਿ ਵੀ ਹੁਣ ਜਿਹੜੀ ਸਰਕਾਰ ਆਈ ਹੈ, ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੇ ਲੋਕਾਂ ਦੀ ਸਰਕਾਰ ਹੈ, ਤੁਹਾਡੇ ਹਿੱਤਾਂ ਦੀ ਗੱਲ, ਤੁਹਾਡੇ ਦੁੱਖ ਸੁੱਖ ਦੀ ਸਾਂਝੀਵਾਲ ਦੀ ਸਰਕਾਰ ਹੈ। ਅੱਗੇ ਤਾਂ ਕਹਿੰਦੇ ਮੰਤਰੀ, ਮੁੱਖ ਮੰਤਰੀ ਇਹੋ ਜਿਹੇ ਹੁੰਦੇ ਸੀ, ਨੇੜੇ ਨਹੀਂ ਸੀ ਲੱਗਣ ਦਿੰਦਾ ਉਹਨਾਂ ਦੇ ਕੋਈ, ਦੂਰੋਂ ਹੀ ਕਹਿੰਦੇ ਨਾਕੇ ਲੱਗ ਜਾਂਦੇ ਸੀ, ਪਤਾ ਹੀ ਨਹੀਂ ਸੀ ਹੁੰਦਾ। ਜਿੱਥੇ ਕਹਿੰਦੇ ਰਾਜ ਕਰਨ ਲਈ ਬੈਠਦੀਆਂ ਸਰਕਾਰਾਂ, ਉੱਥੇ ਨਾਕੇ ਤੇ ਲੋਕ ਨਹੀਂ ਉੱਥੇ ਜਾਣਗੇ ਤਾਂ ਹੋਰ ਕੌਣ ਜਾਣਗੇ? ਸੋ ਆਪਣੇ ਅੰਦਾਜ਼ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਧਿਰਾਂ ਤੇ ਤਗੜੇ ਕਟਾਕਸ਼ ਕੀਤੇ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਰਾਜਸਥਾਨ ਦੇ ਇੱਕ ਮਾਮਲੇ ਦੀ ਕਰਾਂਗੇ। ਪਿਛਲੇ ਲੰਬੇ ਸਮੇਂ ਤੋਂ ਬੜੀਆਂ ਸੁਰਖੀਆਂ ਦੇ ਵਿੱਚ ਹੈ ਕਿ ਰਾਜਸਥਾਨ ਦੇ ਵਿੱਚ ਇੱਕ ਲੜਕੀ ਹੈ ਜਿਹੜੀ ਕਿ ਸਾਬਤ ਸੂਰਤ ਸਿੱਖ ਹੈ, ਉਸ ਨੂੰ ਐਗਜ਼ਾਮ ਦੇ ਵਿੱਚ ਵੜਨ ਸੰਬੰਧਿਤ ਬਹੁਤ ਪ੍ਰੋਬਲਮ ਆਈਆਂ, ਕਿਉਂਕਿ ਉਹਨੂੰ ਕਹਿ ਦਿੱਤਾ ਗਿਆ ਕਿ ਕਕਾਰ ਦੇ ਕਰਕੇ ਤੁਸੀਂ ਨਹੀਂ ਜਾ ਸਕਦੇ ਅੰਦਰ। ਜਿਸ ਤੋਂ ਬਾਅਦ ਹੁਣ ਰਾਜਸਥਾਨ ਸਰਕਾਰ ਦਾ ਯੂ ਟਰਨ ਆਇਆ, ਪਰ ਨਾਲ ਨਾਲ ਐਸਜੀਪੀਸੀ ਹੈ ਜਿਹੜਾ ਉਹ ਵੀ ਕਾਰਵਾਈ ਦੇ ਲਈ ਬਿਲਕੁਲ ਤਿਆਰ ਹੋ ਗਿਆ, ਉਹਨਾਂ ਨੇ ਵੀ ਆਪਣੀ ਰਿਟ ਪਾਈ।
ਜੀ
ਪਰ ਪਹਿਲਾਂ ਹੀ ਇਸ ਸੰਬੰਧਿਤ ਜਿਹੜੇ ਕੋਰਟ ਨੇ ਹੁਕਮ ਦਿੱਤੇ ਹੋਏ ਨੇ ਕਿ ਤੁਸੀਂ ਅਜਿਹਾ ਨਹੀਂ ਕਰ ਸਕਦੇ। ਹੁਣ ਰਾਜਸਥਾਨ ਨੇ ਸਰਕਾਰ ਨੇ ਜ਼ਰੂਰ ਫੈਸਲਾ ਲਿਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜੀ ਜੀ ਬਿਲਕੁਲ ਪ੍ਰਭੂ, ਜਿਹੜੀ ਸਾਫ਼ ਗੱਲ ਆ, ਦੇਖੋ ਜਿਸ ਕਦਰ ਉਸ ਲੜਕੀ ਨੂੰ ਰੋਕਿਆ ਗਿਆ ਜਿਹੜੀ ਆਪਣੇ ਸਿੱਖ ਭਾਈਚਾਰੇ ਦੀ ਧੀ ਕਹਿ ਲਈਏ ਆਪਾਂ, ਆਪ ਅੰਮ੍ਰਿਤਧਾਰੀ ਸਿੱਖ ਹੈਗੀ ਹੈ, ਤੇ ਉਹਦੇ ਕਕਾਰ ਪਹਿਨਣੇ ਸੰਵਿਧਾਨ ਮੁਤਾਬਕ ਉਹਨੂੰ ਪੂਰਾ ਹੱਕ ਹੈ, ਅਧਿਕਾਰ ਹੈ ਕਿ ਆਪਣੇ ਧਰਮ ਮੁਤਾਬਕ ਤੁਸੀਂ ਕਕਾਰ ਪਹਿਨ ਸਕਦੇ ਹੋ।
ਹੂੰ
ਕਿਰਪਾਨ ਦੀ ਗੱਲ ਕਰ ਲਈਏ, ਕੜਾ ਦੀ ਗੱਲ ਕਰ ਲਈਏ, ਤਾਂ ਉਹ ਸਿਵਲ ਸਰਵਿਸ ਦਾ ਐਗਜ਼ਾਮ ਦੇਣ ਗਈ ਸੀ ਰਾਜਸਥਾਨ ਦੇ ਵਿੱਚ।
ਬਿਲਕੁਲ।
ਜਿੱਥੇ ਉਸ ਨੂੰ ਰੋਕਿਆ ਗਿਆ ਔਰ ਕਿਹਾ ਗਿਆ ਕਿ ਤੁਸੀਂ ਪਹਿਨ ਕੇ ਐਗਜ਼ਾਮ ਨਹੀਂ ਦੇ ਸਕਦੇ, ਉਸ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਕੀਤੀ ਹੈ ਔਰ ਚੁਣੌਤੀ ਦਿੱਤੀ ਹੈ ਕਿ ਤੁਸੀਂ ਸਾਡੇ ਜਿਹੜੇ ਸੰਵਿਧਾਨਿਕ ਹੱਕ ਹੈ ਉਹ ਵੀ ਸਾਨੂੰ ਦੇਣ ਨੂੰ ਤਿਆਰ ਨਹੀਂ, ਤੁਸੀਂ ਨਵੀਂ ਗੱਲ ਤਾਂ ਕੀ ਕਰਨੀ ਹੈ। ਹੁਣ ਰਾਜਸਥਾਨ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਰਾਜਸਥਾਨ ਨੇ ਕਿਵੇਂ ਯੂ ਟਰਨ ਮਾਰੀ? ਜਿਉਂ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਗਿਆ ਔਰ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇਸ ਦਾ ਨੋਟਿਸ ਲਿਆ ਗਿਆ, ਤਾਂ ਹਰਿਆਣਾ ਸਰਕਾਰ ਨੇ ਫੌਰੀ ਤੌਰ ਤੇ ਹੁਕਮ ਲਾਗੂ ਕਰ ਦਿੱਤੇ ਕਿ ਕੋਈ ਵੀ ਐਗਜ਼ਾਮ ਹੋਏਗਾ ਇਸ ਤਰ੍ਹਾਂ ਦਾ ਰਾਜਸਥਾਨ 'ਚ, ਜਿਹੜਾ ਅੰਮ੍ਰਿਤਧਾਰੀ ਸਿੱਖ ਲੜਕਾ ਹੋਏਗਾ, ਲੜਕੀ ਹੋਏਗਾ, ਉਹਨਾਂ ਨੂੰ ਐਗਜ਼ਾਮ 'ਚ ਬੈਠਣ ਦੀ ਪੂਰੀ ਇਜਾਜ਼ਤ ਹੋਏਗੀ, ਕਿਸੇ ਤਰ੍ਹਾਂ ਰੋਕਿਆ ਨਹੀਂ ਜਾਏਗਾ। ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਜਾਣ ਤੋਂ ਬਾਅਦ, ਅਕਾਲ ਤਖਤ ਦੇ ਜਥੇਦਾਰ ਵੱਲੋਂ ਨੋਟਿਸ ਲੈਣ ਤੋਂ ਬਾਅਦ ਰਾਜਸਥਾਨ ਸਰਕਾਰ ਵੱਲੋਂ ਯੂ ਟਰਨ ਮਾਰਿਆ ਗਿਆ।
ਜੀ।
ਆਖਿਰ ਪਹਿਲਾਂ ਕਿਉਂ ਨਹੀਂ? ਬੜਾ ਸਵਾਲ ਹੈ ਕਿ ਸਰਕਾਰਾਂ ਕਿਸ ਕਦਰ ਕੰਮ ਕਰਦੀਆਂ। ਦੇਖੋ ਕਿ ਇਹ ਤਾਂ ਹੈ ਨਹੀਂ ਕੋਈ ਅਸੀਂ ਕਿਸੇ ਅਫਰੀਕਾ ਦੇ ਮੁਲਕ ਦੀ ਗੱਲ ਕਰਦੇ ਹਾਂ ਜਾਂ ਕਿਸੇ ਅਰਬ ਕੰਟਰੀ ਦੀ ਗੱਲ ਕਰ ਰਹੇ ਹਾਂ। ਅਸੀਂ ਆਪਣੇ ਮੁਲਕ 'ਚ ਬੈਠੇ ਹਾਂ ਔਰ ਉਸ ਮੁਲਕ ਦੀ ਗੱਲ ਕਰ ਰਹੇ ਹਾਂ ਜਿਹਦੇ ਮੁਲਕ ਦੇ ਪ੍ਰਧਾਨ ਮੰਤਰੀ ਲਗਾਤਾਰ ਕਹਿੰਦੇ ਆ ਕਿ ਨੌਵੇਂ ਗੁਰੂ, 10ਵੇਂ ਗੁਰੂ ਸਿੱਖਾਂ ਦੇ ਜੇ ਉਹ ਕੁਰਬਾਨੀਆਂ ਨਾ ਦਿੰਦੇ ਤਾਂ ਅੱਜ ਇਸ ਮੁਲਕ ਦੀ ਇਹ ਸਥਿਤੀ ਨਹੀਂ ਸੀ ਹੋਣੀ ਜੋ ਅੱਜ ਸਥਿਤੀ ਹੈ। ਯਾਨੀ ਜਿਸ ਮੁਲਕ ਦਾ ਪ੍ਰਧਾਨ ਮੰਤਰੀ, ਜਿਨ੍ਹਾਂ ਸੂਬਿਆਂ ਦੇ ਮੁੱਖ ਮੰਤਰੀ ਨਤਮਸਤਕ ਹੁੰਦੇ ਹੋਣ ਸਿੱਖ ਮਰਿਆਦਾ ਮੁਤਾਬਕ, ਤੇ ਉਸੇ ਸੂਬੇ ਦੇ ਇੱਕ ਸਰਕਾਰ ਨੂੰ ਇਹ ਪਤਾ ਨਾ ਹੋਵੇ ਕਿ ਸਿੱਖਾਂ ਦੀ ਕੀ ਮਰਿਆਦਾ ਹੈ, ਕੀ ਪਰੰਪਰਾ ਹੈ, ਕੀ ਕਕਾਰ ਹੈ, ਔਰ ਇਸ ਤਰ੍ਹਾਂ ਰੋਕਿਆ ਜਾਵੇ, ਬਹੁਤ ਵੱਡਾ ਸਵਾਲ ਹੈ।
ਜੀ ਬਿਲਕੁਲ, ਹੂੰ
ਇਸ ਮਾਮਲੇ 'ਚ ਐਸਜੀਪੀਸੀ ਨੇ ਜਿਹੜਾ ਬੂਹਾ ਖੜਕਾਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ, ਲੱਗਦਾ ਇਹ ਹੈ ਕਿ ਉਹ ਤਹਿ ਤੱਕ ਜਾਣਗੇ ਕਿ ਆਖਰ ਹੁਣ ਤਾਂ ਬੇਸ਼ੱਕ ਵਾਪਸ ਲੈ ਲਿਆ ਮਾਮਲਾ, ਪਰ ਇਹ ਵਾਪਰਿਆ ਕਿਉਂ?
ਜੀ ਜੀ ਜੀ
ਇਹਦਾ ਕਿਧਰੇ ਨਾ ਕਿਧਰੇ ਸਬਕ ਲੈਣ ਦੀ ਲੋੜ ਹੈ। ਇਹ ਕੋਈ ਖੈਰਾਤ ਨਹੀਂ ਹੈ, ਸੰਵਿਧਾਨ ਵੱਲੋਂ ਮਿਲਿਆ ਹੋਇਆ ਅਧਿਕਾਰ ਹੈ।
ਹੂੰ
ਯਾਨੀ ਜੇ ਹੁਣ ਸਰਕਾਰ ਕਹੇ ਦੇਖੋ ਜੀ ਅਸੀਂ ਤਾਂ ਨਾਲ ਦੀ ਨਾਲ ਹੀ ਫੈਸਲਾ ਲੈ ਲਿਆ, ਫੈਸਲਾ ਸਰਕਾਰ ਨੇ ਨਹੀਂ ਲਿਆ, ਫੈਸਲਾ ਤਾਂ ਸੰਵਿਧਾਨ ਨੇ ਲਿਆ, ਜਿਸ ਨੂੰ ਲਾਗੂ ਕਰਨਾ ਪੈਣਾ ਹੀ ਸੀ, ਉਹ ਲਾਗੂ ਕੀਤਾ ਗਿਆ। ਖੈਰਾਤ ਕਾਹਦੀ ਹੈ? ਸੋ ਸਵਾਲ ਇਹ ਹੈ ਕਿ ਕਿਉਂ ਵਾਪਰਿਆ ਇਹ ਮਾਮਲਾ ਰਾਜਸਥਾਨ ਦੇ ਅੰਦਰ? ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਕਰਨਲ ਬਾਠ ਮਾਮਲੇ ਦੀ ਕਰਾਂਗੇ। ਮੈਨੂੰ ਨਹੀਂ ਲੱਗਦਾ ਕਿ ਪਟਿਆਲਾ ਦੇ ਕਰਨਲ ਬਾਠ ਮਾਮਲੇ ਨੂੰ ਕੋਈ ਵੀ ਭੁੱਲਿਆ ਹੋਏਗਾ, ਜਿਸ ਤਰ੍ਹਾਂ ਕੁੱਟਮਾਰ ਹੈ ਜਿਹੜੀ ਉਹ ਦੋ ਪਿਓ ਪੁੱਤਾਂ ਦੇ ਨਾਲ ਕੀਤੀ ਗਈ, ਮਾਮਲਾ ਵੱਡਾ ਹੋਇਆ। ਤਾਂ ਅੱਜ ਇਸ ਮਾਮਲੇ ਦੇ ਵਿੱਚ ਵੀ ਵੱਡਾ ਅਪਡੇਟ ਆਈ ਹੈ, ਕਿਉਂਕਿ ਵਿਭਾਗ ਦੀ ਜਾਂਚ ਹੈ ਜਿਹੜੀ ਉਹ ਪੂਰੀ ਹੋ ਗਈ ਹੈ, ਰਿਪੋਰਟ ਬਣ ਚੁੱਕੀ ਹੈ। ਸੋ ਨਾਮਜ਼ਦ ਦੋ ਚਾਰ ਇੰਸਪੈਕਟਰ ਤੇ ਜਿਹੜੇ ਦੋ ਮੁਲਾਜ਼ਮ ਨੇ ਉਹਨਾਂ ਦੀਆਂ ਸੇਵਾਵਾਂ 'ਚ ਕਟੌਤੀ ਹੋਈ ਹੈ।
ਜੀ
ਹੋਰ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ?
ਬਿਲਕੁਲ, ਇਸ ਮਾਮਲੇ ਦਾ ਦੇਖੋ ਕਾਫੀ ਚਰਚਿਤ ਮਾਮਲਾ, ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ। ਉਹਦੇ ਪਰਿਵਾਰ ਵੱਲੋਂ ਬੜਾ ਹਾਲ ਭਾਰਾ ਪਾਇਆ ਗਿਆ। ਪਹਿਲਾਂ ਪੰਜਾਬ ਸਰਕਾਰ ਕੋਲ ਪਹੁੰਚ ਕੀਤੀ ਗਈ, ਪੰਜਾਬ ਪੁਲਿਸ DGP ਤੱਕ ਮੁਲਾਕਾਤਾਂ ਕੀਤੀਆਂ ਗਈਆਂ, ਗਵਰਨਰ ਸਾਹਿਬ ਤੱਕ ਮੁਲਾਕਾਤਾਂ ਕੀਤੀਆਂ ਗਈਆਂ, ਫਿਰ ਹਰਿਆਣਾ ਯੂਟੀ ਪ੍ਰਸ਼ਾਸਨ ਨੂੰ ਕੇਸ ਦਿੱਤਾ ਗਿਆ, ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਬੂਹਾ ਖੜਕਾਇਆ ਗਿਆ ਔਰ ਇਹ ਕਿਹਾ ਗਿਆ ਕਿ CBI ਨੂੰ ਮਾਮਲਾ ਦਿੱਤਾ ਜਾਵੇ। ਉਹ ਮਾਮਲਿਆਂ ਦਾ ਅੱਗੇ ਕੀ ਨਿਪਟਾਰਾ ਹੋਏਗਾ ਤਾਂ ਵੱਖਰਾ ਹੈ, ਪਰ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਪੰਜਾਬ ਪੁਲਿਸ ਨੇ ਜਿਹੜੇ ਵਿਭਾਗੀ ਤੌਰ ਤੇ ਜਿਹੜੀ ਜਾਂਚ ਕੀਤੀ ਹੈ, ਉਹਦੇ ਮੁਤਾਬਕ ਜਿਹੜੇ ਘੱਟੋ ਘੱਟ 4 ਜਾਂ ਕੁੱਲ 6 ਜਿਹੜੇ ਮੁਲਾਜ਼ਮਾਂ, ਪੁਲਿਸ ਅਧਿਕਾਰੀ ਹੈ, ਇੱਕ ਤਾਂ ਇਹ ਹੈ ਕਿ ਉਹਨਾਂ ਦੀਆਂ ਪ੍ਰਮੋਸ਼ਨਾਂ ਰੋਕ ਦਿੱਤੀਆਂ ਗਈਆਂ, ਅਗਲੇ 3 ਸਾਲ ਲਈ ਉਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੋਏਗੀ ਔਰ ਸਸਪੈਂਸ਼ਨ ਰਹੇਗੀ, ਕੋਈ ਤਰੱਕੀ ਨਹੀਂ ਹੋਏਗੀ ਇਸ ਦੌਰਾਨ ਜਿਹੜਾ ਹੈਗਾ, ਔਰ ਪਟਿਆਲਾ ਤੋਂ ਬਾਹਰ ਜਿਹੜਾ ਹੈਗਾ ਉਹਨਾਂ ਦੀ ਨਿਯੁਕਤੀ ਹੋਏਗੀ। ਵਿਭਾਗੀ ਤੌਰ ਤੇ ਸਜ਼ਾ ਮਿਲੀ ਹੈ। ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਬਾਕੀ ਜੋ ਮਾਮਲਾ ਚੱਲਦਾ ਉਸ ਮਾਮਲੇ 'ਚ ਕਿੱਦਾਂ ਦੀ ਸਜ਼ਾ ਹੁੰਦੀ ਹੈ, ਪਰ ਕਿਹਾ ਜਾ ਸਕਦਾ ਕਿ ਮੁੱਢਲੇ ਤੌਰ ਤੇ ਜਿਹੜਾ ਕਰਨਲ ਬਾਠ ਨੂੰ ਕੁੱਟਮਾਰ ਦਾ ਮਾਮਲਾ ਸੀਗਾ, ਉਹਦੇ ਪਰਿਵਾਰ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ, ਪਰ ਅਜੇ ਮਾਮਲਾ ਹੋਰ ਅੱਗੇ ਜਾ ਸਕਦਾ ਕਿਉਂਕਿ ਪਰਿਵਾਰ ਵੱਡੀ ਸਜ਼ਾ ਦੀ ਮੰਗ ਕਰ ਰਿਹਾ। ਉਹ ਇਸ ਮਾਮਲੇ ਤੇ ਤਸੱਲੀ ਉਹਨਾਂ ਦੀ ਨਹੀਂ ਹੋਏਗੀ, ਪਰ ਜ਼ਰੂਰ ਇਹ ਲੱਗਦਾ ਕਿ ਕੋਈ ਨਾ ਕੋਈ ਸਟੈਪ ਜਿਹੜਾ ਵਿਭਾਗੀ ਤੌਰ ਤੇ ਚੁੱਕਿਆ ਗਿਆ ਪੰਜਾਬ ਪੁਲਿਸ ਵੱਲੋਂ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਜੋ ਪਾਣੀਆਂ ਨੂੰ ਲੈ ਕੇ ਖਿੱਚੋਤਾਣ ਚੱਲ ਰਹੀ ਹੈ ਉਸ ਦੀ ਕਰਾਂਗੇ। ਹੁਣ ਪੰਜਾਬ ਸਰਕਾਰ ਤਾਂ ਇਹ ਕਹਿੰਦੀ ਹੈ, ਕਹਿੰਦੀ ਨਹਿਰਾਂ ਦੀ ਸਾਂਭ ਸੰਭਾਲ ਅਸੀਂ ਕਰਦੇ ਹਾਂ, ਇਹਦੇ ਤੇ ਅਸੀਂ ਖਰਚ ਕਰਦੇ ਹਾਂ, ਸਾਡਾ ਵੱਡਾ ਲੰਮਾ ਚੌੜਾ ਖਰਚ ਹੈ ਜਿਹੜਾ ਆਉਂਦਾ ਹੈ ਤੇ ਜਿਹੜਾ ਪਾਣੀ ਹੈ ਉਹ ਹਰਿਆਣਾ ਦੇ ਨਾਲ ਨਾਲ ਅੱਗੇ ਰਾਜਸਥਾਨ ਤੱਕ ਜਾਂਦਾ ਹੈ। ਤਾਂ ਅਜਿਹੇ ਦੇ ਵਿੱਚ ਹਰਿਆਣਾ ਨੂੰ 113 ਕਰੋੜ ਰੁਪਏ ਦਾ ਬਿੱਲ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਭੇਜਿਆ। ਬਿੱਲ ਹਜੇ ਤੱਕ ਹਰਿਆਣਾ ਨੇ ਪੇ ਨਹੀਂ ਕੀਤਾ, ਭਰਿਆ ਨਹੀਂ ਹੈ ਬਿੱਲ, ਨਾ ਹੀ ਵਾਧੂ ਪਾਣੀ ਦਾ ਕੋਈ ਭੁਗਤਾਨ ਹੋਇਆ ਹੈ। ਇਸ ਨੂੰ ਲੈ ਕੇ ਹਰਪਾਲ ਚੀਮਾ ਵੀ ਕਾਫੀ ਸਖਤ ਨਜ਼ਰ ਆਏ ਨੇ, ਕਿਉਂਕਿ ਨਾਰਮਲ ਜਿਹੀ ਗੱਲ ਹੈ, ਜਿਹੜੇ ਘਰ ਦੇ ਵਿੱਚ ਰਹਿੰਦੇ ਆ ਕਿਰਾਇਆ ਤਾਂ ਉਹਦਾ ਵੀ ਦੇਣਾ ਪੈਂਦਾ ਹੈ, ਪਰ ਇੱਥੇ ਅਜਿਹਾ ਕੁਝ ਨਹੀਂ ਹੋ ਰਿਹਾ।
ਜੀ
ਕਿਵੇਂ ਦੇਖਦੇ ਹੋ?
ਦੇਖੋ, ਅਹਿਮ ਮੁੱਦਾ ਹੈ ਪੰਜਾਬ ਦਾ। ਪਿਛਲੇ ਸਮੇਂ ਦਾ ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨਾਲ ਲਗਾਤਾਰ ਟਕਰਾ ਰਿਹਾ। ਬੋਰਡ ਆਪਣੀ ਜਗ੍ਹਾ ਦੇ ਉੱਤੇ ਸਟੈਂਡ ਲੈ ਰਿਹਾ, ਬੋਰਡ ਦਾ ਚੇਅਰਮੈਨ ਹੋਵੇ, ਦੂਜੇ ਅਧਿਕਾਰੀ ਹੋਣ, ਉਹਨਾਂ ਨੇ ਹਰਿਆਣਾ ਦਾ ਪੱਖ ਪੂਰਿਆ, ਹਰਿਆਣਾ ਨੂੰ ਵਾਧੂ ਪਾਣੀ ਦੇਣ ਦੀ ਗੱਲ ਕੀਤੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪਹਿਰੇਦਾਰੀ ਕਰਦੇ ਰਹੇ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜੀ ਹੈਗੀ ਆ ਉਹ ਆਪਣੀ ਗੱਲ ਚਲਾ ਨਹੀਂ ਸਕੀ, ਕੋਸ਼ਿਸ਼ ਬਹੁਤ ਕੀਤੀ। ਹਾਲਾਂਕਿ ਜੇ ਪਾਣੀਆਂ ਦੀ ਵੰਡ ਦੀ ਆਪਾਂ ਗੱਲ ਕਰਦੇ ਹਾਂ ਤਾਂ ਤਕਰੀਬਨ 1250 ਕਿਊਸਿਕ ਪਾਣੀ ਹੈ ਜਿਹਦੀ ਸਾਰੀਆਂ ਸਟੇਟਾਂ 'ਚ ਵੰਡ ਹੁੰਦੀ ਹੈ, ਚਾਹੇ ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ ਹੈ, ਦਿੱਲੀ ਹੈ, ਚੰਡੀਗੜ੍ਹ ਹੈ, ਲਾ ਪਾ ਕੇ ਸਾਰੇ ਸੂਬੇ ਜਿਹੜੇ ਸੰਬੰਧਿਤ ਹੈਗੇ ਆ। ਉਹਦੇ 'ਚ ਦੇਖੋ ਸਥਿਤੀ ਕੀ ਹੈ।
ਕਹਿਣ ਨੂੰ ਆਪਣੇ ਦਰਸ਼ਕਾਂ ਨੂੰ ਵੀ ਲੱਗਦਾ ਹੋਵੇਗਾ, ਜਦੋਂ ਭਾਖੜਾ ਬੋਰਡ ਦੀ ਆਪਾਂ ਗੱਲ ਕਰਦੇ ਹਾਂ, ਕਿ ਜੀ ਇਹ ਤਾਂ ਪੰਜਾਬ ਦਾ ਵੱਡਾ ਹੱਕ ਹੈ, ਪੰਜਾਬ ਦਾ ਹੀ ਅਧਿਕਾਰ ਹੋਏਗਾ। ਅਸਲੀਅਤ ਕੀ ਹੈ? ਅਸਲੀਅਤ ਇਹ ਹੈ ਕਿ ਜਿਹੜਾ 12,500 ਕਿਊਸਿਕ ਪਾਣੀ ਵੰਡਿਆ ਜਾਣਾ ਹੈ, ਉਹਦੇ ਚੋਂ 63% ਹਿੱਸਾ ਕੇਵਲ ਤੇ ਕੇਵਲ ਹਰਿਆਣੇ ਦਾ ਹੈ। ਯਾਨੀ ਪੰਜਾਬ ਤਾਂ ਚੌਂਕੀਦਾਰੀ ਕਰਨ ਵਾਲਾ ਹੀ ਹੈ, ਐਵੇਂ ਵਾਧੂ ਰੌਲਾ ਰੱਪਾ ਪਾਉਂਦੇ ਰਹਿੰਦੇ ਆ, ਪੰਜਾਬੀਆਂ ਨੂੰ ਸੁਭਾਅ ਹੈ। 63% ਹਿੱਸਾ ਹਰਿਆਣੇ ਦਾ ਔਰ ਪੰਜਾਬੀਆਂ ਦਾ ਕਿੰਨਾ ਹਿੱਸਾ ਹੈ, ਸ਼ਾਇਦ ਬਹੁਤੇ ਸਾਡੇ ਦਰਸ਼ਕਾਂ ਨੂੰ ਪਤਾ ਨਹੀਂ ਹੋਏਗਾ, ਸੁਣ ਕੇ ਹੈਰਾਨ ਰਹਿ ਜਾਣਗੇ ਕਿ ਉਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦਾ ਪਿਛਲੇ ਸਮੇਂ 'ਚ ਇੰਨਾ ਰੌਲਾ ਪੈਂਦਾ ਰਿਹਾ ਕਿ ਇੰਨਾ ਪਾਣੀ ਹਰਿਆਣਾ ਵੱਧ ਮੰਗਦਾ ਸੀ, ਜਾਣ ਨਹੀਂ ਦੇਣਾ, ਹਰਿਆਣਾ ਕਹਿੰਦਾ ਵਾਧੂ ਲੈਣਾ, ਪੰਜਾਬ ਵਾਲੇ ਕਹਿੰਦੇ ਜਾਣ ਨਹੀਂ ਦੇਣਾ। ਪੰਜਾਬ ਦਾ ਪਤਾ ਕਿੰਨਾ ਹਿੱਸਾ ਹੈ ਉਹਦੇ 'ਚ?
ਜੀ।
25%, ਯਾਨੀ 25% ਹਿੱਸਾ ਪੰਜਾਬ ਦਾ, 63% ਹਿੱਸਾ ਹਰਿਆਣੇ ਦਾ। ਅੰਦਾਜ਼ਾ ਲਾ ਲਓ ਪੰਜਾਬੀਆਂ ਦੀ ਕਿਸ ਕਦਰ, ਪੰਜਾਬੀਆਂ ਦੇ ਪਾਣੀਆਂ ਦੀ, ਪੰਜਾਬੀਆਂ ਦੀ ਧਰਤੀ ਦੀ ਕਿਸ ਕਦਰ ਲੁੱਟ ਹੋਈ ਹੈ। ਫਿਰ ਵੀ ਅਸੀਂ ਕਹਿੰਦੇ ਹਾਂ ਕਿ ਹਿੰਦੁਸਤਾਨ ਹਮਾਰਾ ਹੈ। ਇਸ ਦੇ ਬਾਵਜੂਦ ਜਿਹੜਾ ਹੈਗਾ ਸਾਨੂੰ ਆਪਣੇ ਮੁਲਕ ਤੇ ਮਾਣ ਹੈ, ਫਖਰ ਹੈ। ਮੁਲਕ ਦੀਆਂ ਸਰਕਾਰਾਂ, ਚਾਹੇ ਕੇਂਦਰ ਸਰਕਾਰ ਹੋਣ, ਚਾਹੇ ਗੁਆਂਢੀਆਂ ਦੀਆਂ ਸਰਕਾਰਾਂ ਹੋਣ, ਕਿਸ ਕਦਰ ਪੰਜਾਬ ਵੱਲ ਦੇਖਦੀਆਂ। ਯਾਨੀ ਜਿਹੜੇ ਛੋਟੇ ਛੋਟੇ ਸੂਬੇ, ਰਾਜਸਥਾਨ ਦੀ ਪਾਣੀ ਦੇ ਲਿਹਾਜ਼ ਨਾਲ ਮੈਂ ਗੱਲ ਕਰ ਰਿਹਾ, ਰਾਜਸਥਾਨ ਜਿਹੜਾ ਉਹਨੂੰ 7% ਜਾਣੀ ਪਾਣੀ ਜਾਂਦਾ।
ਜੀ।
ਪੰਜਾਬ ਜਿਹੜਾ ਰਿਪੇਰੀਅਨ ਸੂਬਾ ਕਹਾਉਂਦਾ ਆਪਣੇ ਆਪ ਨੂੰ, ਕਿ ਉੱਥੋਂ ਦੀ ਦਰਿਆ ਲੰਘਦੇ ਆ, ਪੰਜਾਬ ਦਾ ਬੁਨਿਆਦੀ ਅਧਿਕਾਰ ਹੈ, ਰਾਜਸਥਾਨ ਨੂੰ 7% ਔਰ ਹਰਿਆਣਾ ਜਿੱਥੇ ਦਰਿਆਵਾਂ ਦਾ ਕੋਈ ਲੈਣਾ ਦੇਣਾ ਨਹੀਂ, ਜਿਹੜੇ ਪੰਜਾਬ 'ਚ ਦੀ ਲੰਘ ਦੇਣਾ, ਉਹਨਾਂ ਨੂੰ 63% ਤੇ ਪੰਜਾਬ ਨੂੰ 25%। ਇਹਦਾ ਵਿਤਕਰਾ ਹੋ ਗਿਆ ਪਾਣੀਆਂ ਦੀ ਵੰਡ ਦਾ। ਤੇ ਫਿਰ ਜਿਹੜਾ ਤੁਸੀਂ ਪੈਸੇ ਟਕੇ ਦੀ ਗੱਲ ਕਰਦੇ ਹੋ, 163 ਕਰੋੜ ਰੁਪਇਆ, ਉਹ ਕੋਈ 2015-16 ਤੋਂ ਲੈ ਕੇ ਹੁਣ ਤੱਕ ਹਰਿਆਣਾ ਨੇ ਪੈਸਾ ਦੇਣਾ ਹੀ ਬੰਦ ਕਰ ਦਿੱਤਾ। ਮੈਂ ਥੋੜ੍ਹੀ ਦੇਰ ਪਹਿਲਾਂ ਸੁਣ ਰਿਹਾ ਸੀ ਹਰਿਆਣਾ ਸਰਕਾਰ ਦਾ ਕੋਈ ਬੁਲਾਰਾ ਕੀ ਕਹਿ ਰਿਹਾ, ਕਹਿੰਦਾ ਦੇਖੋ ਜੀ ਅਸੀਂ ਕਿਉਂ ਪੈਸਾ ਦੇਈਏ, ਸਾਨੂੰ ਚੰਡੀਗੜ੍ਹ ਤੋਂ ਹਿੱਸਾ ਨਹੀਂ ਦਿੰਦੇ, ਰਾਜਧਾਨੀ ਦਾ ਹਿੱਸਾ ਨਹੀਂ ਦਿੰਦੇ, ਸਾਨੂੰ ਜ਼ਮੀਨ ਨਹੀਂ ਦਿੰਦੇ, ਪਾਣੀਆਂ ਦਾ ਅਧਿਕਾਰ ਨਹੀਂ ਦਿੰਦੇ। ਯਾਨੀ ਜਦੋਂ ਜਿੱਥੇ ਕਿਤੇ ਡਬਲ ਇੰਜਣ ਦੀ ਸਰਕਾਰ ਹੁੰਦੀ ਹੈ ਨਾ, ਦਬਕਾ ਦੇਖ ਲਓ ਸਿੰਗਲ ਇੰਜਣ ਵਾਲਿਆਂ ਨੂੰ ਕਿਵੇਂ ਮਾਰਦੇ ਆ। ਇਸੇ ਕਰਕੇ ਭਾਜਪਾ ਵਾਰ-ਵਾਰ ਚੇਤਾ ਕਰਾਉਂਦੀ ਹੈ ਕਿ ਮਿੱਤਰੋ, ਜੇ ਬਚਣਾ ਕੁਝ ਲੈਣਾ ਤਾਂ ਡਬਲ ਇੰਜਣ ਦੀ ਸਰਕਾਰ ਲੈ ਆਓ, ਪਾਣੀ ਪੰਜਾਬ ਦਾ ਰੱਖ ਰਖਾਅ ਪੰਜਾਬ ਕਰੇ, ਨਹਿਰਾਂ ਪੰਜਾਬ ਦੀ ਲੰਘਣ। ਤੇ ਹਰਿਆਣਾ ਪਾਸੇ ਬੈਠ ਕੇ ਦਬਕਾ ਮਾਰ ਰਿਹਾ ਕਿ ਕਿਉਂ ਦੇਈਏ ਪੈਸਾ, ਅਸੀਂ ਨਹੀਂ ਦਿੰਦੇ।
ਜੀ ਬਿਲਕੁਲ।
ਅੰਦਾਜ਼ਾ ਲਾਓ ਆਂਦੇ ਵੀ ਤਕੜੇ ਦਾ ਸੱਤੀ ਵੀ 100 ਵਾਲੀ ਗੱਲ ਹੈ। ਇਹੋ ਜਿਹੀ ਸਥਿਤੀ ਦੇ ਚੱਲਦਿਆਂ 113 ਕਰੋੜ ਰੁਪਇਆ ਕੋਈ ਥੋੜਾ ਨਹੀਂ ਹੁੰਦਾ, ਔਰ 15-16 ਤੋਂ ਲੈ ਕੇ ਅੱਜ ਤੱਕ ਇਹ ਨਹੀਂ ਕਿ ਦੇਣਗੇ, ਦੇਣਾ ਵੀ ਨਹੀਂ। ਦੂਜੇ ਪਾਸੇ ਰਾਜਸਥਾਨ ਹੈ, ਜੇ ਅਜਿਹੀ ਗੱਲ ਹੋਵੇ ਤਾਂ ਰਾਜਸਥਾਨ ਕਿਉਂ ਦੇ ਰਿਹਾ?
ਜੀ ਜੀ
ਰਾਜਸਥਾਨ ਰੈਗੂਲਰ ਆਪਣਾ ਪੈਸਾ ਜਿਹੜਾ ਬਕਾਇਆ ਦੇ ਰਿਹਾ, ਕੋਈ ਬਕਾਇਆ ਨਹੀਂ। ਹਰਿਆਣਾ 15-16 ਤੱਕ ਦਿੰਦਾ ਰਿਹਾ, ਉਸ ਤੋਂ ਬਾਅਦ ਦੇਣਾ ਬੰਦ ਕੀਤਾ।
ਜੀ ਜੀ
ਸੋ ਪੰਜਾਬ ਨਾਲ ਇੱਕ ਵੱਡਾ ਨਿਆਂ ਹੈ। ਪਾਣੀਆਂ ਦੀ ਲੁੱਟ ਤਾਂ ਹੋਈ ਹੋਈ ਰਹੀ ਹੈ, ਯਾਨੀ ਪੰਜਾਬ ਦੇ ਖਜ਼ਾਨੇ ਦਾ ਪੈਸਾ ਵੀ ਲੁੱਟਿਆ ਜਾ ਰਿਹਾ। ਨਹਿਰਾਂ ਦਾ ਰੱਖ ਰਖਾਅ, ਮੁਲਾਜ਼ਮਾਂ ਦੀ ਤਨਖਾਹ, ਪ੍ਰਬੰਧ, ਉਹ ਸਾਰਾ ਕੁਝ ਦਾ ਜਿਹੜਾ ਕਰੋੜਾਂ ਰੁਪਇਆ ਬਣਦਾ, ਉਹਦੇ ਤੋਂ ਲਕੀਰ ਫੇਰਤੀ ਹਰਿਆਣਾ ਨੇ ਕਿ ਅਸੀਂ ਨਹੀਂ ਦਿੰਦੇ, ਕਰ ਲਓ ਜੋ ਕਰਨਾ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਵਿਚਾਰ ਚਰਚਾ ਜਿਹੜੀ ਉਹ ਕੀਤੀ।
ਮਿਹਰਬਾਨੀ।
ਜੀ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ 31 ਜੁਲਾਈ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸ਼ਹੀਦ ਊਧਮ ਸਿੰਘ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਛੁੱਟੀ ਕੀਤੀ ਗਈ ਹੈ। ਸੋ ਇਸ ਸਬੰਧ ਦੇ ਵਿੱਚ ਸਕੂਲ ਕਾਲਜਾਂ ਦੇ ਵਿੱਚ ਕੱਲ੍ਹ ਦੀ ਛੁੱਟੀ ਰਹੇਗੀ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।